ਤਾਂ ਛੋਟੇ ਪੇਜ ਤੇ ਵੱਡੇ ਦਿਲ ਨਾਲ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਪਹੁੰਚੇ ਹਾਂ ਮਾਨਸਾ KKS collection ਦੇ ਕੋਲ, ਜਿਹੜਾ ਵੀਰ ਕੱਪੜਿਆਂ ਦਾ ਕੰਮ ਕਰਦਾ ਹੈ ਤੇ ਕੱਪੜੇ ਜਿਹੜੇ ਉਹ ਲੋ ਰੇਟ ਤੋਂ ਲੈ ਕੇ ਹਾਈ ਰੇਟ ਤੱਕ ਰੱਖਦਾ ਹੈ। ਬਸ ਫਰਕ ਉਹਦਾ ਇੰਨਾ ਕੁ ਹੈ, ਉਹ ਐਂ ਨਹੀਂ ਕਹਿੰਦਾ ਵੀ ਬ੍ਰਾਂਡ ਕੱਪੜਿਆਂ ਦੀ ਸੇਲ ਲੱਗ ਗਈ, 150 ਚ ਬ੍ਰਾਂਡ ਲੈ ਜਾਓ, 300 ਚ ਲੈ ਜਾਓ, 500 ਚ ਲੈ ਜਾਓ। ਆਪਾਂ ਸਾਰੇ ਸਿਆਣੇ ਆ, ਪੜ੍ਹੇ ਲਿਖੇ ਆ, ਬ੍ਰਾਂਡ ਕੱਪੜੇ ਦੀ ਕੀ ਕੀਮਤ ਹੁੰਦੀ ਹੈ ਆਪਾਂ ਸਾਰੇ ਜਾਣਦੇ ਆ, ਉਹਦੀ ਕੁਆਲਿਟੀ ਕੀ ਹੁੰਦੀ ਹੈ ਆਪਾਂ ਸਾਰੇ ਜਾਣਦੇ ਆ। ਜੇ ਐਂ ਸੇਲ ਲਾ ਕੇ ਬ੍ਰਾਂਡ ਕੱਪੜੇ ਮਿਲਣ ਲੱਗ ਗਏ ਤਾਂ ਫਿਰ ਜਿਹੜੇ ਆਊਟਲੈਟ ਖੋਲ੍ਹੀ ਜਾਂਦੇ ਨੇ ਉਹ ਤਾਂ ਬੰਦੇ ਮੂਰਖ ਨੇ। ਐਡੇ ਐਡੇ ਸ਼ੋਰੂਮ ਖੜ੍ਹੇ ਕਰਦੇ ਐ, ਵਧੀਆ ਵਧੀਆ ਕੱਪੜੇ ਲਿਆਉਂਦੇ ਐ, ਫਿਰ ਉਹਨਾਂ ਦਾ ਇਹ ਹਿਸਾਬ ਨਾਲ ਕੋਈ ਕੰਮ ਹੈ ਨਹੀਂ। ਸੋ ਬ੍ਰਾਂਡ ਨਹੀਂ ਕਹਿੰਦੇ, ਕੱਪੜਿਆਂ ਦੀ ਸੇਲ ਲੱਗੀ ਹੈ, ਪਰਮਾਨੈਂਟ ਕੰਮ ਹੈ। ਜਿਹੋ ਜਿਹੇ ਤੁਸੀਂ ਪੈਸੇ ਲਾਓਗੇ ਉਹੋ ਜਿਹੀ ਤੁਹਾਨੂੰ ਇਹਦੇ ਵਿੱਚ ਕੁਆਲਿਟੀ ਹੈ ਜਿਹੜੀ ਮਿਲੂਗੀ। ਲੋ ਰੇਟ ਤੋਂ ਲੈ ਕੇ ਹਾਈ ਰੇਟ ਤੱਕ ਸਾਰਾ ਜੋ ਇਹਨਾਂ ਵੀਰਾਂ ਕੋਲੇ ਆਰਟੀਕਲ ਹੈਗਾ ਉਹ ਤੁਹਾਨੂੰ ਦਿਖਾਵਾਂਗੇ। ਆਪਾਂ ਗੱਲਬਾਤ ਕਰਦੇ ਹਾਂ, ਨਾਲ ਨਾਲ ਤੁਹਾਨੂੰ ਸਾਰੇ ਜਿਹੜੇ ਆਰਟੀਕਲ ਹੈ ਉਹ ਦਿਖਾਵਾਂਗੇ। ਸਭ ਤੋਂ ਪਹਿਲਾਂ ਬਾਈ ਸਵਾਗਤ ਹੈ ਪੇਜ ਤੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਤਾਂ ਵੀਰ ਲਵਿਆ ਸਾਰੇ ਕੱਪੜੇ ਪਏ ਆ, ਇੱਕ ਵਾਰ ਕਹਿਣਾ ਮੈਂ ਤੈਨੂੰ ਝਾਤ ਮਰਾ ਦੀ ਸਾਰੇ ਕਿਤੇ। ਆਪਾਂ ਸਾਰੇ ਲੜੀਵਾਰ ਦਿਖਾਵਾਂਗੇ ਕੀ ਕੀ ਇਹਨਾਂ ਦਾ ਰੇਟ ਹੈ, ਕਿਹੜੇ ਰੇਟ 'ਚ ਕੀ ਕੁਆਲਿਟੀ ਹੈ ਜਿਹੜੀ ਮਿਲੂਗੀ। ਤਾਂ ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਗੱਲ ਸ਼ਰਟਾਂ ਦੀ। ਆਹ ਕੀ ਰੇਟ ਆ ਬਈ ਆਹ ਸ਼ਰਟਾਂ ਦਾ?
ਪਲੇਨ ਸ਼ਰਟ ਚੱਲੀ ਜਾਂਦੀ ਹੈ ਵੀਰੇ 300 ਰੁਪਏ ਰੇਂਜ 'ਚ ਆਪਣੇ ਕੋਲ।
ਆਹ ਸ਼ਰਟ।
ਆਹ ਸ਼ਰਟਾਂ ਪਈਆਂ, ਇਹ 'ਚ ਕਲਰ ਮਿਲ ਜਾਣਗੇ, 14-15 ਕਲਰ ਮਿਲ ਜਾਣਗੇ, 300 ਰੇਂਜ 'ਚ ਹੈ ਜੀ ਇਹ।
ਅੱਛਾ, ਤਾਂ ਆਹ ਕੁਆਲਿਟੀ ਹੈ ਬਾਈ, ਆਹ ਜਿਹੜੀ ਸ਼ਰਟ ਆ ਇਹਦਾ 300 ਰੁਪਈਆ ਰੇਟ ਹੈ। ਇਹਨੂੰ ਆਪਾਂ ਬ੍ਰਾਂਡ ਕਹਿ ਕੇ ਨਹੀਂ ਵੇਚਦੇ, ਰੇਟ ਇਹਦਾ 300 ਹੈ, ਕੋਈ ਰੱਦੀ ਵੀ ਨਹੀਂ ਹੈਗੀ। 300 ਦੇ ਹਿਸਾਬ ਨਾਲ ਤੁਹਾਡਾ ਡੰਗਾ ਜਿਹੜਾ ਵਧੀਆ ਲਾ ਦੂ, ਕਿਉਂਕਿ ਹਰੇਕ ਬੰਦੇ ਦਾ ਆਪਦਾ ਆਪਦਾ ਆਰਥਿਕ ਪੱਖ ਹੈ ਜਿਹੜਾ ਹੁੰਦਾ ਹੈ। ਬ੍ਰਾਂਡ ਪਾਉਣ ਨੂੰ ਹਰੇਕ ਦਾ ਜੀ ਕਰਦਾ ਹੈ, ਪਰ ਆਰਥਿਕ ਪੱਖ ਜਿਹੜਾ ਅੜ ਜਾਂਦਾ ਹੈ। ਕੋਈ ਬੰਦਾ ਛੇਤੀ ਪਾ ਲੈਂਦਾ, ਕੋਈ ਥੋੜ੍ਹੀ ਜਿਹੀ ਕਮਾਈ ਕਰਕੇ ਪਾ ਲੈਂਦਾ। ਤਾਂ ਆਹ ਸ਼ਰਟਾਂ ਦਾ ਰੇਟ ਹੈ ਜਿਹੜਾ ਉਹ 300 ਹੈ। ਇਹਨਾਂ ਦੇ ਵਿੱਚ ਤੁਹਾਨੂੰ 14 ਤੋਂ 15 ਕਲਰ ਜਿਹੜੇ ਉਹ ਮਿਲ ਜਾਣਗੇ, ਜਿਹੜਾ ਤੁਹਾਨੂੰ ਪਸੰਦ ਆਉਂਦਾ ਕਲਰ ਉਹ ਲੈ ਲਿਓ। ਤਾਂ ਵੀਰ ਤੋਂ ਆਪਾਂ ਸਾਰੀਆਂ ਸ਼ਰਟਾਂ ਕਢਾਈਆਂ ਹੋਈਆਂ ਨੇ, ਇਹ ਸਾਰੀਆਂ 300 ਦੀਆਂ ਨੇ। ਲਾਸਟ ਰੇਟ ਆ ਬਈ, ਜਮਾ ਲਾਸਟ ਰੇਟ ਹੈ।
ਹਾਂਜੀ, ਲਾਸਟ ਫਿਕਸ ਰੇਟ।
ਕੋਈ ਐ ਨਹੀਂ ਹੈਗਾ ਵੀ ਅੱਜ ਆਪਾਂ ਵੀਡੀਓ ਪਾਤੀ ਕੱਲ ਨੂੰ ਆਓ ਤੁਹਾਨੂੰ ਇੱਥੇ ਆ ਕੇ ਐਂ ਕਹਦੇ ਬਾਈ ਉਹ ਤਾਂ ਉਸੇ ਦਿਨ ਹੀ ਸੀਗਾ। ਇਹ ਨਹੀਂ, 300 ਰੁਪਏ ਦੀ ਕਦੋਂ ਮਰਜ਼ੀ ਲੈ ਜਾਓ। ਆਹ ਜਿਹੜੀਆਂ ਸ਼ਰਟਾਂ ਨੇ ਉਹ 300-300 ਰੁਪਏ ਦੀਆਂ ਨੇ। ਇਸ ਤੋਂ ਬਾਅਦ ਵੀ ਸ਼ਰਟਾਂ ਨੇ, ਥੋੜ੍ਹਾ ਜਿਹਾ ਰੇਟ ਇਹਨਾਂ ਦੇ ਵਿੱਚ ਜਿਹੜਾ ਅਪ ਹੋ ਜਾਊਗਾ। ਇਹਨਾਂ ਦਾ ਕੀ ਰੇਟ ਆ ਬਾਈ?
ਇਹ ਪਲੇਨ ਸ਼ਰਟ ਆ ਗਈ, ਜਿਹੜਾ ਆਰਟੀਕਲ ਹੁਣ ਚੱਲੀ ਜਾਂਦਾ ਪਲੇਨ ਦਾ, ਜ਼ਿਆਦਾ ਫੇਮਸ ਹੋਇਆ ਪਿਆ ਗਾ।
ਅੱਛਾ,
ਇਹ 650 ਰੁਪਏ ਦੇ ਆਪਣੇ ਕੋਲ ਜੀ। ਇਹ 'ਚ ਵੀ 14 ਤੋਂ 15 ਦੇ ਕਲਰ, ਫਿਕਸ ਰੇਟ ਜੀ ਇਹਦੇ ਵਿੱਚ ਵੀ।
ਜਮਾ ਫਿਕਸ, ਜਮਾ ਲਾਸਟ ਰੇਟ ਵੀ ਇਹ ਤੋਂ ਬਾਅਦ ਜੇ।
ਹਾਂਜੀ, ਲਾਸਟ ਰੇਟ ਜੀ। ਅੱਜ US polo article ਜਿਹੜਾ ਮਸ਼ਹੂਰ ਬਹੁਤ ਚੱਲੀ ਜਾਂਦਾ ਜੀ ਇਹਦੇ ਵਿੱਚ, ਇਹ 'ਚ ਕਲਰ ਤੁਹਾਨੂੰ ਮਿਲ ਜਾਣਗੇ ਜੀ।
ਅੱਛਾ, ਤਾਂ ਇਹਦੇ ਵਿੱਚ ਰੇਟ ਦਾ ਫਰਕ ਪੈ ਗਿਆ, ਉਵੇਂ ਤੁਹਾਨੂੰ ਉਹੀ ਜਿਹੜੀ ਇਹਦੇ ਵਿੱਚ ਕੁਆਲਿਟੀ ਜਿਹੜੀ ਮਿਲ ਜੂਗੀ। ਆਹ 300 ਵਾਲੀਆਂ ਤੇ ਇਹਦਾ 650 ਰੁਪਈਆ।
650 ਜੀ। ਵਿੱਚ ਹੀ ਜਾਰਾ ਦੀ ਆਰਟੀਕਲ ਹੈ, ਵਿੱਚ ਹੀ ਇਹ ਸਾਟਨ ਕਾਟਨ 'ਚ ਜੀ ਕੱਪੜਾ।
ਅੱਛਾ,
ਇਹ ਵੀ ਸਾਟਨ 'ਚ ਕੱਪੜਾ ਪੂਰਾ ਜ਼ਬਰਦਸਤ ਕੱਪੜਾ, ਪਾਰਟੀ ਵੀਅਰ ਆਈਟਮ ਹੈ ਜੀ ਸਾਟਨ 'ਚ। ਇਹ 'ਚ ਵੀ ਕਲਰ ਬਹੁਤ ਪਿਆਰੇ ਪਿਆਰੇ ਕਲਰ ਤੁਹਾਨੂੰ ਮਿਲ ਜਾਣਗੇ 650 ਰੁਪਏ ਦੇ ਵਿੱਚ। ਕੋਈ ਐ ਨਹੀਂ ਵੀ 3 ਸਾਲ ਪੁਰਾਣਾ ਮਾਲ ਆ, 4 ਸਾਲ ਪੁਰਾਣਾ ਮਾਲ ਆ, ਜਮਾਂ ਫਰੈਸ਼ ਮਾਲ ਆ ਜੀ।
ਟੋਟਲ ਕਿੰਨੇ ਕਿੰਨੇ ਕਲਰ ਮਿਲ ਜਾਣਗੇ ਟੋਟਲ ਇਹ 'ਚ?
14 ਤੋਂ 15 ਦੇ ਕਲਰ ਸਾਰਿਆਂ ਵਿੱਚ ਜੀ।
ਇਹ 'ਚ ਵੀ 14 15।
ਹਾਂਜੀ, 14 ਤੋਂ 15 ਕਲਰ ਸਾਰਿਆਂ ਦੇ ਵਿੱਚ ਆ।
ਤਾਂ ਬਾਈ ਜਿਹੋ ਜਿਹੇ ਪੈਸੇ ਲਾਉਂਗੇ ਤੁਹਾਨੂੰ ਇਹ ਇਹਦੇ ਵਿੱਚ ਜਿਹੜਾ ਸਟੱਫ ਮਿਲ ਜੂ, ਕੁਆਲਿਟੀ ਮਿਲ ਜੂ, ਆਪਾਂ ਸਾਰੇ ਜਾਣਦੇ ਆ ਪੈਸੇ ਨਾਲ ਹੀ ਅੱਜ ਕੱਲ੍ਹ ਜਿਹੜੀ ਕੁਆਲਿਟੀ ਹੈ ਮਿਲਦੀ ਹੈ। ਸਾਰੇ ਆਹ ਤੁਹਾਨੂੰ ਕਲਰ ਮਿਲ ਜਾਣਗੇ, 14-15 ਕਲਰ ਇਹ 'ਚ ਮਿਲ ਜਾਣਗੇ, 14-15 ਕਲਰ ਤੁਹਾਨੂੰ ਜਿਹੜੀਆਂ ਆਪਾਂ 300 ਰੁਪਏ ਦੀਆਂ ਸ਼ਰਟਾਂ ਦਿਖਾਈਆਂ ਨੇ ਉਹ 'ਚ ਮਿਲ ਜਾਣਗੇ।
ਇੱਕ ਆ ਗਏ ਬਰੀਕ ਚੈੱਕ ਜੀ ਤੇ ਵੱਡੇ ਚੈੱਕ, 300 ਤੋਂ ਲੈ ਕੇ ਸ਼ਰਟ 750 ਤੱਕ ਰੇਂਜ ਤੱਕ ਹੈ ਜੀ। ਜਿਵੇਂ ਆਹ ਸ਼ਰਟ ਹੈ ਜੀ, 350 ਰੁਪਏ ਦੇ ਵਿੱਚ ਹੈ ਜੀ।
ਬਰੀਕ ਚੈੱਕ ਚ ਆ ਗਈਆਂ ਇਹ।
ਹਾਂਜੀ, 350 ਰੁਪਏ ਦੇ ਵਿੱਚ ਹੈ ਜੀ ਇਹ।
ਤਾਂ ਬਰੀਕ ਚੈੱਕ ਆਪਾਂ ਪਾਉਂਦੇ ਆ ਕਈ ਨੂੰ।
ਬਰੀਕ ਲਾਈਨਿੰਗ, ਬਰੀਕ ਚੈੱਕ, ਆ ਸਾਰੇ ਕਲਰ ਪਏ ਜੀ ਇਹ 'ਚ।
ਅੱਛਾ, ਇਹ 'ਚ ਕਿੰਨੇ ਕਲਰ ਮਿਲ ਜਾਣਗੇ?
ਇਹ 'ਚ 7 ਕਲਰ ਜੀ।
ਤਾਂ ਜਿਵੇਂ ਆਹ ਚੈੱਕ ਹੈ, ਇਹਦੇ ਵਿੱਚ 7 ਕਲਰ ਪਏ ਨੇ ਚੈੱਕ ਚੈੱਕ 'ਚ।
ਸਾ ਪਈ ਜੀ, ਬਾਕੀ ਆ ਚੈੱਕ ਪਿਆ ਬਰੀਕ ਚੈੱਕ 'ਚ। ਇਹ ਮਾੜੇ ਉੱਪਰ ਦੀ ਕੁਆਲਿਟੀ ਹੈਗੀ 550 ਰੇਂਜ ਵਾਲੀ ਜੀ ਬਰੀਕ 'ਚ।
ਅੱਛਾ,
ਹਰੇਕ ਤਰ੍ਹਾਂ ਦੀ ਹਰੇਕ ਕੁਆਲਿਟੀ ਹੈ ਜੀ। ਕੋਈ ਆਪਾਂ ਐ ਕਹੀਏ 500 ਵਾਲੀ ਚੀਜ਼ 300 ਦੀ ਤੁਹਾਨੂੰ ਉਹ ਮੈਂ ਦੇ ਨਹੀਂ ਸਕਦਾ। ਦੇਖੋ ਜਿੰਨਾ ਕੁ ਮਾਰਜਨ ਰੱਖ ਦੇ, 300 ਵਾਲੀ ਚੀਜ਼ ਵੀ ਪਈ ਆ। 300 ਤੋਂ ਲੈ ਕੇ 750 ਤੱਕ ਦੀਆਂ ਸ਼ਰਟਾਂ ਪਈਆਂ ਆਪਣੇ ਕੋਲ ਜੀ। ਹਾਂ, ਡਬਲ ਤੀਰ ਵਾਲੇ ਵਧੀਆ ਕੁਆਲਿਟੀ 'ਚ ਜੀ।
300 ਤੋਂ ਸਟਾਰਟ ਹੋ ਜਾਂਦੇ। ਤਾਂ ਅੱਗੇ ਚੱਲਦੇ ਆ, ਅੱਗੇ ਆ ਗਈਆਂ ਜੀ ਲੋਰਾਂ। ਲੋਰਾਂ ਦਾ ਵੀ ਆਪਾਂ ਰੇਟ ਤੁਹਾਨੂੰ ਦੱਸ ਦਿੰਦੇ ਆ। ਜਿਵੇਂ ਆਹ ਲੋਰ ਆ, ਇਹ ਕਿੰਨੇ ਦੀ ਹੈ ਬਾਈ?
ਇਹ 200 ਰੁਪਏ ਦੀ ਲੋਅਰ ਹੈ ਜੀ। ਇਹਦੇ 6 ਕਲਰ ਤੁਹਾਨੂੰ ਮਿਲਣਗੇ ਜੀ। ਕਾਰਗੋ ਪਲੱਸ ਜਿੱਪ ਜੀ, ਸਿਰਫ 200 ਰੁਪਏ ਦੀ ਲੋਅਰ,
ਅੱਛਾ, ਤਾਂ 200 ਰੁਪਏ ਦੀ ਲੋਰ ਆ ਇਹ, 6 ਇਹਦੇ ਵਿੱਚ ਕਲਰ ਮਿਲਣਗੇ।
6 ਕਲਰ ਮਿਲਣਗੇ ਜੀ ਅਵੇਲੇਬਲ। ਘੱਟੋ ਘੱਟ ਹੁਣ 250 ਤੋਂ 300 ਪੀਸ ਪਿਆ ਜੀ ਆਪਣੇ ਕੋਲੇ 6 ਕਲਰਾਂ ਵਿੱਚ।
ਤੇ ਇਸ ਤੋਂ ਬਾਅਦ ਆਹ ਲੋਰ।
ਆਹ 250 ਰੁਪਏ ਦਾ ਜੀ ਕਰਸ਼ ਕੱਪੜਾ ਜੀ, ਇਹ ਵੀ ਕਾਰਗੋ ਚ ਹੈ ਜੀ।
ਅੱਛਾ,
ਇਹ 'ਚ ਵੀ 6 ਕਲਰ ਮਿਲਣਗੇ ਤੁਹਾਨੂੰ ਜੀ।
ਤੇ ਇਹ ਸਟ੍ਰੈਚੇਬਲ ਹੈਗੀ ਇਹ?
ਹਾਂ, ਸਟੈਚ ਹੈ ਜੀ ਤੇ ਕਰਸ਼ ਕੱਪੜਾ ਜਿਹੜਾ ਚੱਲੀ ਜਾਂਦਾ ਅੱਜ ਮਸ਼ਹੂਰ ਕਰਸ਼ ਕੱਪੜਾ।
ਠੀਕ ਹੈ। ਤੇ ਇਸ ਤੋਂ ਬਾਅਦ ਤੀਜੇ ਨੰਬਰ ਵਾਲੀ।
ਆਹ ਟੈਰੀ ਆ ਗਿਆ ਜੀ ਕੱਪੜਾ, ਇਹ ਟੈਰੀ ਕੱਪੜਾ ਆਉਂਦਾ, ਇਹ 300 ਰੁਪਏ ਰੇਂਜ 'ਚ ਹੈ ਜੀ।
ਲੋ ਵੀ ਜਿਵੇਂ ਜਿਵੇਂ ਪੈਸੇ ਲਾਓਗੇ ਉਵੇਂ ਉਵੇਂ ਕੁਆਲਿਟੀ ਮਿਲੂਗੀ। ਹੁਣ ਆਪਾਂ ਇਹਨੂੰ ਬ੍ਰਾਂਡ ਕਹਿ ਕੇ ਨਹੀਂ ਵੇਚਦੇ, ਜਿਹੋ ਜਿਹਾ ਰੇਟ ਆ ਉਹੋ ਜਿਹਾ ਮਾਲ। ਤਾਂ ਇਸ ਤੋਂ ਬਾਅਦ ਅਗਲੀ ਲੋਰ ਆ ਗਈ।
ਜਿੱਪ ਵਾਲੇ ਇਹ ਕਾਰਗੋ, ਇਹ ਮਾੜਾ ਜਿਹਾ ਹਾਈ ਕੁਆਲਿਟੀ ਆ ਗਈ ਹੈ, ਵਧੀਆ ਲੋਅਰ ਆ ਗਏ ਜੀ।
ਅੱਛਾ,
ਡੋਬੀ ਕਰਾਸ ਦੇ ਵਿੱਚ ਘੱਟੋ ਘੱਟ 220 30 GSM ਵਾਲੇ ਲੋਅਰ ਨੇ ਜੀ, ਪੂਰੇ ਸਟੇਟ ਲੋਅਰ, ਖੁੱਲੇ ਲੋਅਰ, ਬੈਗੀ ਲੋਅਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇਹ 650 ਰੁਪਏ ਦੇ ਵਿੱਚ ਹੈ ਜੀ।
ਆਖਰੀ ਰੇਟ 650, ਇਸ ਤੋਂ ਘੱਟ ਹੁੰਦਾ ਨਹੀਂ।
ਹਾਂਜੀ ਹਾਂਜੀ ਹਾਂਜੀ, ਨਾ ਜੀ, ਹਾਂਜੀ।
ਤੇ ਇਸ ਤੋਂ ਬਾਅਦ ਅਗਲੀ।
ਆਹ ਜਾਰਡਨ ਕ੍ਰਸ਼ ਹੋ ਗਿਆ 550 ਦਾ ਜੀ।
ਅੱਛਾ ਜੀ, ਆਹ
ਇਹ ਡੋਬੀ ਕ੍ਰਸ਼ ਜਿੱਪ ਵਾਲਾ ਆ ਗਿਆ, ਇਹ ਵੀ 650 ਰੁਪਏ 'ਚ ਹੈ ਜੀ।
ਤੇ ਇਹਨਾਂ 'ਚ ਕਲਰ ਬਾਈ ਕਿਹੜੇ ਕਿਹੜੇ ਮਿਲ ਜਾਣਗੇ?
ਕਲਰ ਸਾਰੇ 6 6 7 7 ਕਲਰ ਨੇ ਸਾਰੇ 'ਚ ਜੀ।
ਸਾਰਿਆਂ 'ਚ, ਸਾਰੇ ਆਰਟੀਕਲਾਂ 'ਚ।
ਹਾਂਜੀ, ਸਾਈਜ਼ M ਤੋਂ XXL ਰਹਿਣਗੇ ਇਹਨਾਂ ਵਿੱਚ ਜੀ।
ਠੀਕ ਹੈ ਜੀ।
ਜਿੱਪ ਵਾਲੇ 'ਚ ਮਿਲ ਜਾਣਗੇ ਤੁਹਾਨੂੰ ਵੱਡੇ ਸਾਈਜ਼ ਜੀ, 3 4 5 XL ਵੀ ਮਿਲ ਜਾਣਗੇ ਜੀ।
ਵੀ ਜਿਵੇਂ ਜਿਵੇਂ ਪੈਸੇ ਲਾਓਗੇ ਬਾਈ ਉਵੇਂ ਉਵੇਂ ਤੁਹਾਨੂੰ ਆਰਟੀਕਲ ਮਿਲਣਗੇ।
ਉਹਦਾ ਵੀ 650 ਰੇਟ ਹੈ ਜੀ। ਆਹ ਮਾੜੀ ਉੱਪਰ ਦੀ ਕੁਆਲਿਟੀ ਕੀ ਹੈਵੀ ਕੁਆਲਿਟੀ ਲਕੋਸਟਾ ਦਾ ਆਰਟੀਕਲ ਹੈ ਜੀ। NB ਦਾ ਕੱਪੜਾ ਜੀ, 850 ਰੇਂਜ ਹੈ ਜੀ।
ਇਹ ਦੋਨੇ 850 ਦੀਆਂ।
ਆ ਹਾਂਜੀ, 850 ਜੀ। ਆਹ ਵਧੀਆ ਪ੍ਰੀਮੀਅਮ ਕੁਆਲਿਟੀ 'ਚ ਬਣਿਆ ਹੋਇਆ ਜੀ ਲੋਅਰ, ਇਹ 950 ਰੁਪਏ ਦਾ ਜੀ।
ਇਸ ਤੋਂ ਇਲਾਵਾ ਅੱਛਾ,
ਜਿਵੇਂ ਜਿਵੇਂ ਚੱਲੀ ਜਾਊ ਸਾਰਿਆਂ ਦੇ ਕਲਰ ਤੇ ਡਿਜ਼ਾਈਨ ਅਲੱਗ-ਅਲੱਗ ਨੇ ਜੀ।
ਠੀਕ ਹੈ। ਇਸ ਤੋਂ ਹੋਰ ਹਾਈ ਲੋਅਰ ਹੈਗਾ?
ਇਸ ਤੋਂ ਹੋਰ 1050 ਦੀ ਰੇਂਜ ਹੈ ਜੀ, ਉਹ ਆਪਦੀ ਆਪਦੀ ਕੁਆਲਿਟੀ ਹੈ ਜੀ। ਕਾਰਗੋ ਪੈਂਟਾਂ ਮਿਲ ਜਾਣਗੀਆਂ 700 ਰੁਪਏ ਤੋਂ ਲੈ ਕੇ 1250 ਤੱਕ ਦੀਆਂ ਜੀ, ਪਰ ਵਧੀਆ ਪ੍ਰੀਮੀਅਮ ਰੱਖੀ ਹੋਈ, ਕੋਈ ਲੋ ਕੁਆਲਿਟੀ ਨਹੀਂ ਰੱਖੀ ਹੋਈ ਜੀ।
ਠੀਕ ਹੈ ਜੀ। ਇਸ ਤੋਂ ਬਾਅਦ ਆਉਂਦੀਆਂ ਨੇ ਬਾਈ ਜੀਨਾਂ।
ਨਾ ਜੀ,
ਜੀਨਾਂ ਦਾ ਕੀ ਰੇਟ ਹੈ? ਆਹ ਜੀਨਾਂ ਜਿਵੇਂ
ਇਹ 500 ਰੁਪਏ ਰੇਂਜ ਹੈ ਜੀ ਨੇ, ਬੂਟ ਕੱਟ ਜੀ, ਵਧੀਆ ਕੁਆਲਿਟੀ ਜਿਹਨੂੰ ਕਹਿੰਦੇ ਪਾਣ ਜੋਗੀ ਹੈਗੀ ਆ, ਨਹੀਂ ਤਾਂ ਕੂੜਾ ਕਬਾੜ ਵੀ ਮਿਲੀ ਜਾਂਦਾ, ਨਹੀਂ ਪਾਣ ਜੋਗੀ ਹੈਗੀ ਹੈ ਜੀ 500 ਰੁਪਏ ਦੇ ਵਿੱਚ ਜੀ।
ਸਹੀ, ਮਤਲਬ 500 ਰੁਪਏ ਦੇ ਹਿਸਾਬ ਨਾਲ ਤੁਹਾਨੂੰ ਡੰਗਾ ਤੁਹਾਡਾ ਵਧੀਆ ਲਾਹੂ।
ਤੇ ਮੂਰੀਆਂ ਕਿੰਨੇ ਕਿੰਨੇ ਮਿਲ ਜਾਣਗੀਆਂ ਜੀ ਆਪਾਂ ਨੂੰ?
24 25 25 ਮੂਰੀਆਂ ਸਾਰਿਆਂ ਦੇ ਜੀ।
ਅੱਛਾ। ਤੇ ਕਈ ਬੰਦੇ ਹੁੰਦੇ ਆ ਮਾੜੀ ਮੂਰੀ ਭੀੜੀ ਪਾਉਂਦੇ ਆ, ਉਹ ਮਿਲ ਜਾਣਗੀਆਂ?
ਕੁਆਲਿਟੀਆਂ ਦੇਖੋ ਜੀ। ਹਾਂ, ਉਹ ਵੀ ਸਟੇਟ ਦੀ ਮਿਲ ਜਾਊ, ਉਹ ਵੀ ਸੇਮ ਰੇਟ ਆ ਜੀ, 500 ਰੁਪਏ। ਸਟੇਟ ਵੀ ਮਿਲ ਜੂਗੀ, ਨੈਰੋ ਵੀ ਮਿਲ ਜੂਗੀ, ਉਹ ਵੀ 500 ਰੁਪਏ ਚ ਮਿਲ ਜੂ।
ਸੇਮ ਰੇਟ, ਰੇਟ ਇੱਕੋ ਹੀ ਆ।
ਇਹ ਕੁਆਲਿਟੀ, ਇਹ ਕੁਆਲਿਟੀਆਂ ਚ ਜੀ।
ਤਾਂ ਇਸ ਤਰ੍ਹਾਂ ਦੀ ਜੀਨ ਦੇ ਪੈਂਟ ਦਾ 500 ਰੇਟ ਆ ਬਈ। ਆਹਾ ਇਹ
ਆ ਲਓ ਜੀ, ਇਹ ਚ ਕਲਰ ਮਿਲ ਜਾਣਗੇ 4-5 ਤੁਹਾਨੂੰ ਘੱਟੋ ਘੱਟ ਜੀ।
ਅੱਛਾ, ਆਹ 500-500 ਦੀਆਂ ਨੇ।
ਹਾਂਜੀ ਹਾਂਜੀ, 500-500 ਵਾਲੇ ਆਰਟੀਕਲ ਸਾਰੇ।
ਤਾਂ ਸਾਰੀਆਂ ਬਈ ਆ 500-500 ਦੀਆਂ ਨੇ, ਕੋਈ ਮਰਜ਼ੀ ਚੱਕ ਕੇ ਲੈ ਜਾਓ।
ਹਾਂਜੀ ਹਾਂਜੀ
ਇਸ ਤੋਂ ਬਾਅਦ ਥੋੜਾ ਰੇਟ ਇਹਨਾਂ ਦਾ ਅਪ ਹੋ ਜਾਊਗਾ ਤੇ ਕੁਆਲਿਟੀ ਜਿਹੜਾ ਫਰਕ ਪੈ ਜਾਊਗਾ।
ਹਾਂਜੀ।
ਜਿਵੇਂ ਆਹ ਜੀਨ ਆ ਗਈ।
ਆਹ TR ਦਾ ਚੱਲੀ ਜਾਂਦਾ ਜੀ ਹੁਣ ਜ਼ਿਆਦਾ।
ਅੱਛਾ,
ਇਹ 850 ਰੁਪਏ ਤੋਂ ਸਟਾਰਟ ਆ ਜੀ TR ਦੀ ਪੈਂਟ ਜੀ, ਮਸ਼ਹੂਰ ਹੋਇਆ ਪਿਆ ਕੱਪੜਾ ਜੀ। ਆਹ 1050 ਜੀ, ਆਹ 11.5 ਜੀ।
ਆਹ ਕੱਪੜਾ,
ਅਲੱਗ-ਅਲੱਗ ਕੁਆਲਿਟੀ, ਅਲੱਗ-ਅਲੱਗ ਡਿਜ਼ਾਈਨ ਜੀ, ਅਲੱਗ-ਅਲੱਗ ਰੇਟ ਨੇ ਸਭ ਦੇ ਜੀ।
ਤਾਂ ਆਹ ਕੱਪੜਾ ਅੱਗੇ ਪਿੱਛੇ ਦੇਖ ਲਓ ਬਾਈ। ਇਹਦਾ ਕੀ ਰੇਟ ਆ ਬਾਈ?
850 ਜੀ।
850 ਫਿਕਸ ਰੇਟ ਆ ਬਾਈ।
ਹਾਂਜੀ, ਫਿਕਸ।
ਜਿਹੋ ਜਿਹੇ ਪੈਸੇ ਲਾਉਂਗੇ ਤੁਹਾਨੂੰ ਉਹੋ ਜਿਹੀ ਕੁਆਲਿਟੀ ਮਿਲ ਜੂ।
ਆਹ 1050 ਜੀ,
ਆਹ 1050 ਆ ਗਈ।
ਆਹ 1150, ਸਾਰੇ ਤਿੰਨ ਚਾਰ ਚਾਰ ਕਲਰ ਆ ਸਾਰਿਆਂ 'ਚ ਜੀ।
ਕਲਰ 3 ਤੋਂ 4 ਕਲਰ ਇਹਨਾਂ ਪੈਂਟਾਂ ਦੇ ਵਿੱਚ ਮਿਲ ਜਾਣਗੇ।
ਆਹ ਲਓ ਜੀ, 1150 ਜੀ।
ਆਹ ਪੈਂਟ ਦਾ ਰੇਟ ਜਿਹੜਾ 1150 ਹੈ।
ਆਹ ਵੀ 1150, ਇਹ 'ਚ ਵੀ ਕਲਰ ਮਿਲ ਜਾਣਗੇ ਚਾਰ ਤੁਹਾਨੂੰ ਜੀ। ਇਹ ਦੋਨੇ ਸੇਮ ਨੇ ਆਰਟੀਕਲ।
ਤੇ ਇਸ ਤੋਂ ਬਾਅਦ ਆਹ
ਆਹ ਵੀ ਸੇਮ ਹੈ, ਇਹ ਵੀ ਇਹੀ ਰੇਟ ਦਾ ਜੀ, 1150।
ਇਹ ਵੀ 1150।
ਇਸ 'ਚ ਰੈੱਡ ਰੁੱਡ ਰੰਗ ਧਾਗੇ ਹੁੰਦੇ ਆ, ਉਹ ਵੀ ਮਿਲ ਜਾਣਗੇ। ਔਰੇਂਜ ਧਾਗੇ ਵਾਲੀ ਪੈਂਟਾਂ ਦੇ TR ਦੀ, ਉਹ ਵੀ ਚੱਲੀ 1150 ਰੇਂਜ 'ਚ ਜੀ।
ਅੱਛਾ, ਧਾਗਿਆਂ ਦਾ ਕਲਰ ਚੇਂਜ ਹੋ ਜੂ।
ਹਾਂ, ਕੁਆਲਿਟੀ ਮੁਤਾਬਕ ਹੈ ਜੀ। 1050 ਜੀ।
ਤੇ ਬਾਕੀ ਆਹ ਜੀਨਾਂ ਦੀਆਂ ਪੈਂਟਾਂ ਸਾਰੀਆਂ ਪਈਆਂ ਨੇ।
ਆਹ ਲੱਗੀਆਂ ਜੀ 500 ਤੋਂ ਲੈ ਕੇ ਇੱਥੇ 12.5 ਤੱਕ ਦੇ, 13.5 ਤੱਕ ਦੀ ਜੀਨਾਂ ਲੱਗੀ ਪਈ ਹੈ। ਜਿਹੜਾ ਆਰਟੀਕਲ ਤੁਹਾਨੂੰ ਪਸੰਦ ਆ ਉਹ ਲਿਆ ਸਕਦੇ ਹੋ ਜੀ। ਆਹ ਆਰਟੀਕਲ ਮਸ਼ਹੂਰ ਹੈ ਬਾਲਮੈਨ ਦਾ ਜਿਵੇਂ ਜੀ, ਜਿਹਦਾ ਆਨਲਾਈਨ ਰੇਟ ਘੱਟੋ ਘੱਟ ਓਰੀਜਨਲ ਚੈੱਕ ਕਰੋਗੇ ਘੱਟੋ ਘੱਟ 92-93 ਹਜ਼ਾਰ ਦੀ ਪੈਂਟ ਹੈ ਜੀ ਇਹ। ਦਿਖਾਈ ਮਾਰ ਕੇ ਵੀਰੇ।
ਤਾਂ ਪੈਂਟਾਂ ਬਈ ਜੀਨ ਤੁਹਾਨੂੰ ਜਿਹੜੀ ਵੀ ਲੈਣੀ ਹੈ ਉਹ ਸਾਰਾ ਆਰਟੀਕਲ ਇਹਦੇ ਵਿੱਚ ਮਿਲ ਜੂਗਾ। ਆਹ ਸਾਹਮਣੇ ਤੁਸੀਂ ਦੇਖ ਲਿਆ, ਸਾਰੇ ਆਰਟੀਕਲ ਪਏ ਆ। ਬਸ ਫਰਕ ਐ ਆ, ਜਿੰਨੇ ਕੁ ਪੈਸੇ ਲਾਉਂਗੇ ਉਹ ਹੈ ਤੁਹਾਨੂੰ ਜਿਹੜਾ ਸਟੱਫ ਇਹਦੇ ਵਿੱਚ ਮਿਲ ਜੂਗਾ। ਸਟੱਫ ਸਾਰੇ ਵਧੀਆ, ਕੋਈ ਐ ਨਹੀਂ ਹੈਗਾ ਵੀ ਕੂੜਾ ਕਬਾੜ ਇਕੱਠਾ ਕਰ ਰੱਖਿਆ ਜਾਂ ਕੋਈ ਧਾਗੇ ਨਿਕਲੇ ਪਏ ਨੇ ਜਾਂ ਕਿਤੋਂ ਛਣੀ ਪਈ ਹੈ ਜਾਂ ਕਿਤੇ ਬਟਨ ਲੂਜ਼ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਿਹੋ ਜਿਹੇ ਪੈਸੇ ਲਾਉਂਗੇ ਉਹੋ ਜਿਹਾ ਤੁਹਾਨੂੰ ਇਹਦੇ ਵਿੱਚ ਕੁਆਲਿਟੀ ਮਿਲ ਜੂਗੀ। ਇਹ ਤੋਂ ਬਾਅਦ ਢਾਈ ਸ਼ਰਟਾਂ ਟੀ ਸ਼ਰਟ ਆ ਗਈਆਂ, ਇਹ ਸਾਰੀਆਂ 250 ਦੀਆਂ ਨੇ ਜਿਹੜੀਆਂ ਦੇਖ ਰਹੇ ਹੋ।
ਆਹ 250 ਰੁਪਏ ਟੀ ਸ਼ਰਟ ਹੈ ਜੀ,
ਜਿਵੇਂ ਆਹ ਆ ਗਈ ਲਾਈਨਿੰਗ ਵਾਲੀ, ਇਹ ਵੀ 250 ਦੀ ਹੈ। ਇਸ ਤੋਂ ਬਾਅਦ
ਪਲੇਨ ਫੁੱਲ ਸਲੀਵ, ਸਾਰਿਆਂ 'ਚ ਕਲਰ ਨੇ ਜੀ, ਘੱਟੋ ਘੱਟ 6-6 7-7 ਕਲਰ ਆ ਸਾਰਿਆਂ 'ਚ।
ਤਾਂ ਸਾਰੀਆਂ ਆਹ 250-250 ਵਾਲੀਆਂ ਨੇ। ਹੋਰ ਵੀ ਆਰਟੀਕਲ ਪਏ ਆ, ਆਪਾਂ ਤੁਹਾਨੂੰ ਮੋਟੇ-ਮੋਟੇ ਦਿਖਾਤੇ। ਜਦੋਂ ਉਰੇ ਆਉਂਗੇ ਜਿਹੜਾ ਵੀ ਤੁਹਾਨੂੰ ਤੁਸੀਂ ਮੰਗੋ, ਜਿਹੋ ਜਿਹਾ ਮੰਗੋਗੇ ਉਹ ਮਿਲ ਜੂਗਾ। ਫੁੱਲ ਸਲੀਵ 'ਚ ਵੀ ਨੇ ਤੇ ਹਾਫ ਸਲੀਵ 'ਚ ਵੀ ਨੇ। ਤਾਂ ਸਾਰੀਆਂ 250-250 ਦੀਆਂ ਨੇ, ਕੋਈ ਆਰਟੀਕਲ ਮਾੜੀ ਨਹੀਂ ਹੈਗੇ, ਸਟੱਫ ਵਧੀਆ ਪੈਸਿਆਂ ਦੇ ਹਿਸਾਬ ਨਾਲ। ਆਹ ਦੇਖੋ, ਜਿਵੇਂ ਆਹ ਲਾਈਨਿੰਗ ਵਾਲੀ ਪਈ ਹੈ, ਇਹਨੂੰ ਕੋਈ 250 ਦੀ ਕਹਿ ਹੀ ਨਹੀਂ ਸਕਦਾ। ਸੋ ਇਸ ਤੋਂ ਬਾਅਦ ਥੋੜ੍ਹਾ ਜਿਹਾ ਇਹਨਾਂ ਰੇਟ ਵੱਧ ਜੂ, ਕੁਆਲਿਟੀ ਸੁਧਰ ਜੂ।
ਆਹ ਉੱਤਰ ਪ੍ਰੀਮੀਅਮ ਕੁਆਲਿਟੀ ਹੈਗੀ ਉੱਪਰ ਦੀ ਜੀ, 650 ਜੀ।
ਇਹ ਕਿੰਨੇ ਦੀ ਹੈ? ਇਹ 650 ਦੀ ਟੀ-ਸ਼ਰਟ ਤੁਹਾਨੂੰ ਜਿਹੜੀ ਮਿਲੂ, ਗੋਲ ਗਲੇ 'ਚ ਮਿਲ ਜਾਣਗੀਆਂ।
ਹਾਂ, ਗੋਲ ਗਲੇ 'ਚ ਵਧੀਆ ਵਧੀਆ ਹੀ ਪਿਆ ਜੀ, ਲੋ ਵੀ ਪਿਆ ਮਾੜਾ ਜਿਹਾ, ਜਿਹੜਾ ਬੰਦਾ ਇਸ ਹਿਸਾਬ ਨਾਲ ਲਿਆ ਸਕਦਾ, ਸਾਰਾ ਕੁਝ ਪਿਆ ਜੀ।
ਤੇ ਇਹ 'ਚ ਕਲਰ ਕਿੰਨੇ ਮਿਲ ਜਾਣਗੇ?
4-5-5 ਕਲਰ ਆ ਜੀ। ਇੱਧਰ ਮਾਰ ਦਿਓ ਜੀ ਕੈਮਰਾਮੈਨ ਜੀ, ਸਾਰਿਆਂ 'ਚ ਕਲਰ ਆ ਲੱਗੇ ਪਏ ਆ, ਜਿਵੇਂ ਲਗਭਗ ਸਾਰੇ ਕਲਰ ਲੱਗੇ ਪਏ ਨੇ ਜੀ। ਕਹਾ ਸਕਦੇ ਹੋ ਕਲਰ ਉੱਪਰ ਤੱਕ ਲੱਗੇ ਪਏ ਆ।
ਤਾਂ ਜਿਵੇਂ ਬਾਈ ਪੈਸੇ ਲਾਉਂਗੇ, ਉਵੇਂ ਤੁਹਾਨੂੰ ਕੁਆਲਿਟੀ ਮਿਲ ਜੂ। ਇੱਥੇ ਆਪਾਂ ਤੁਹਾਨੂੰ ਐ ਨਹੀਂ ਕਹਿੰਦੇ ਹੈਗੇ ਵੀ ਆਹ ਬ੍ਰਾਂਡ ਨੇ। ਇੰਨੇ ਚ
ਆਹ ਫਾਰਮਲ ਪੈਂਟ 250 ਰੁਪਏ ਦੀ ਜੀ, ਇਹ 'ਚ 10 ਕਲਰ ਮਿਲ ਜਾਣਗੇ ਜੀ।
ਆਹ ਫਾਰਮਲ ਪੈਂਟ ਹੈ, ਦੋਨੋਂ ਤਰ੍ਹਾਂ ਦੀ ਹੈ।
ਬੂਟ ਕੱਟ ਵੀ ਹੈ, ਸਟ੍ਰੇਟ ਵੀ ਹੈ ਜੀ। ਹਾਂਜੀ।
ਕੈ ਕਲਰ ਮਿਲਣਗੇ ਇਹ 'ਚ?
250, 10-10 ਕਲਰ ਜੀ ਘੱਟੋ ਘੱਟ।
ਇਹ 'ਚ 10 ਕਲਰ ਮਿਲ ਜਾਣਗੇ, 250 ਦੀ ਇਹ ਪੈਂਟ ਹੈ।
250 ਰੁਪਏ ਦੀ ਆ ਰੇਂਜ ਹੈ ਜੀ।
ਜਿਵੇਂ ਆਹ ਪਈ ਹੈ, ਇਹਦੇ ਵਿੱਚ ਵੀ ਅਲੱਗ ਕਲਰ ਆ ਗਿਆ, ਇਹ ਵੀ 250 ਦੀ ਹੈ। ਤਾਂ ਥੋੜੀ ਇਹ ਤੋਂ ਜੇ ਹੋਰ ਵਧੀਆ ਕੁਆਲਿਟੀ ਲੈਣੀ ਆ
ਆ ਵਧੀਆ ਕੁਆਲਿਟੀ ਨੇ ਹੈਵੀ ਚਾਹ ਪਈ ਹੈ ਜੀ, ਇਹ 950 ਰੇਂਜ ਹੈ ਜੀ।
ਤਾਂ 950 ਤੋਂ ਸਟਾਰਟ ਹੋ ਗਈਆਂ।
ਕੱਪੜਾ ਚੱਕ ਸਕਦੇ ਹੋ, ਫੈਬਰਿਕ ਕੱਪੜੇ ਦਾ ਹੈਵੀ ਕੁਆਲਿਟੀ ਹੈ। ਜਿਹਨੇ ਘੱਟੋ ਘੱਟ ਗੁਰਦੇਵ ਵਾਲੇ ਲੋਕ ਸਮਾ ਕੇ ਲਿਆਂਦੇ ਆ ਬਠਿੰਡੇ, ਹੈਵੀ ਕੁਆਲਿਟੀ 'ਚ ਕੱਪੜਾ, ਉਹ ਕੱਪੜਾ ਜੀ ਘੱਟੋ ਘੱਟ ਸਮਾ ਕੇ ਆਪਾਂ ਨੂੰ 2200-3300 ਦੀ ਪੈਂਟ ਪੈਂਦੀ ਹੈ ਇਹ, ਜੇ ਸਿਲਾਈ ਕਰਾਉਂਦੇ ਆਪਾਂ। ਇਹਦੇ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ।
ਵਧੀਆ ਸਟ੍ਰੈਚੇਬਲ ਹੈ
ਹੈਵੀ ਕੱਪੜਾ ਜੀ।
ਤੇ ਪ੍ਰੀਮੀਅਮ ਹੈਵੀ ਕੱਪੜਾ ਹੈ। ਇਸ ਤੋਂ ਇਲਾਵਾ ਹੋਰ ਇਹ ਤੋਂ ਉੱਤੇ ਰੇਟ ਦੀ?
ਕਲਰ ਇਹ 'ਚ ਵੀ 10 ਕਲਰ ਮਿਲ ਜਾਣਗੇ ਜੀ।
ਅੱਛਾ, ਇਹਦੇ ਵਿੱਚ ਹੋਰ ਕਲਰ ਕੋਈ ਆਪਣਾ ਮਤਲਬ ਰੇਟ 'ਚ?
ਰੇਟ 850 ਵਿਚਾਲੇ ਰੇਂਜ ਹੈਗੀ ਆਪਣੇ ਕੋਲ ਜੀ।
ਠੀਕ ਹੈ,
ਸਾਰੇ ਤਰ੍ਹਾਂ ਦੇ ਡਿਜ਼ਾਈਨ, ਸਾਰੇ ਤਰ੍ਹਾਂ ਦੇ ਕਲਰਾਂ ਮਿਲ ਜਾਣਗੇ ਤੁਹਾਨੂੰ, ਦੇਖੋ ਜੀ।
ਮਤਲਬ 10-10 ਕਲਰ ਮਿਲ ਜਾਣਗੇ।
ਹਾਂ, ਸਾਰਿਆਂ 'ਚ ਆ ਲਓ ਜੀ। ਫਾਰਮਲ ਦਾ ਸਟਾਕ ਉਹ ਭਰਿਆ ਪਿਆ ਜੀ, ਉਧਰ ਚੱਲੇ ਲਿਫਾਫੇ ਭਰੇ ਪਏ, ਜਿੰਨੇ ਮਰਜ਼ੀ ਲਓ ਜੀ।
ਤਾਂ ਇੱਧਰ ਆ ਸਾਰਾ ਫਾਰਮਲ ਪੈਂਟਾਂ ਦਾ ਸਟਾਕ ਹੈ, ਕਿਉਂਕਿ ਆਪਾਂ ਕੱਲੀ ਕੱਲੀ ਸਾਰੇ ਕਰਕੇ ਜਿਹੜੀ ਆਪਾਂ ਉਹ ਨਹੀਂ ਦਿਖਾ ਸਕਦੇ, ਆਪਾਂ ਮੇਨ ਮੇਨ ਆਰਟੀਕਲ ਤੇ ਉਹਨਾਂ ਦੇ ਰੇਟ ਕੱਢੇ ਆ।
ਉਹ ਜੀਨਾਂ ਦਾ ਹੋ ਗਿਆ ਜੀ, ਟੀ-ਸ਼ਰਟਾਂ ਦਾ ਹੋ ਗਿਆ ਜੀ। ਹੂੰ ਹੂੰ
ਬਾਕੀ ਕਲਰ ਤੁਹਾਨੂੰ ਕਿਸੇ 'ਚ 10 ਮਿਲ ਜਾਣਗੇ, ਕਿਸੇ 'ਚ 14 ਮਿਲ ਜਾਣਗੇ, ਕਿਸੇ 'ਚ 5 ਮਿਲ ਜਾਣਗੇ। ਉਹ ਆਰਟੀਕਲ ਸਾਰੇ ਤੁਹਾਨੂੰ ਜਿਹੜੇ ਉਹ ਮਿਲ ਹੀ ਜਾਣਗੇ। ਤਾਂ ਇਹ ਬਾਈਆਂ ਕੋਲੇ ਆ ਜਿਹੜਾ ਸਾਰਾ ਸਟਾਫ ਹੈ, ਜਿਵੇਂ ਆਹ ਕੁਆਲਿਟੀ ਹੈ, ਕੋਈ ਅਲੱਗ-ਅਲੱਗ ਡਿਜ਼ਾਈਨ, ਕਿਸੇ ਨੂੰ ਕੋਈ ਪਸੰਦ ਹੁੰਦਾ, ਕਿਸੇ ਨੂੰ ਕੋਈ ਪਸੰਦ ਹੁੰਦਾ।
ਆ ਵਧੀਆ ਕੁਆਲਿਟੀ ਸਾਰੀ ਉੱਪਰ ਦੀ ਨੀਚੇ ਉੱਪਰ ਦੀ ਸਾਰਾ ਕੁਆਲਿਟੀ ਪਈ ਹੈ ਜੀ।
ਤਾਂ ਆਹ ਸਾਰੇ ਨੇ। ਤਾਂ ਇੱਕ ਵਾਰ ਵੀਰ ਕੋਲੇ ਜ਼ਰੂਰ ਵਿਜ਼ਿਟ ਕਰਿਓ। ਸੋ ਜੋ ਤੁਹਾਨੂੰ ਦੱਸਿਆ ਉਹੀ ਰੇਟ ਇੱਥੇ ਹੋਊਗਾ। ਕੋਈ ਐਂ ਨਹੀਂ ਹੈਗਾ ਵੀ ਵੀਡੀਓ ਪਾ ਕੇ ਬਾਗੇ ਜਾਂ ਅਸੀਂ ਐਂ ਕਹਤਾ ਵੀ ਵੀਡੀਓ ਨੂੰ ਸ਼ੇਅਰ ਕਰਕੇ ਆਓ ਤੁਹਾਨੂੰ ਰੇਟ ਘੱਟ ਮਿਲੂਗਾ, ਇਦਾਂ ਦੀ ਕੋਈ ਗੱਲ ਨਹੀਂ। ਨਾ ਇਹ ਐਂ ਕਹੇ ਵੀ ਭਾਈ ਆਹ ਰੀਜਨਲ ਹੈ। ਰੀਜਨਲ ਤਾਂ ਆਪਾਂ ਪਹਿਲਾਂ ਗੱਲ ਕਰੀ ਆ, ਆਪਾਂ ਨੂੰ ਰੀਜਨਲ ਜਿਹੜਾ ਨਹੀਂ ਮਿਲਦਾ ਇੰਨੇ ਰੇਟਾਂ ਦੇ ਵਿੱਚ, ਘੱਟੋ ਘੱਟ 2000 ਤੋਂ 1500 ਤੋਂ ਸਟਾਰਟ ਹੁੰਦੇ ਨੇ। ਇਸ ਤੋਂ ਮਹਿੰਗੇ ਮਹਿੰਗੇ ਜਿੰਨੇ ਮਰਜ਼ੀ ਪਾ ਲਿਓ। ਬਾਕੀ ਬੰਦੇ ਦਾ ਆਪਣਾ ਆਪਣਾ ਆਰਥਿਕ ਪੱਖ ਹੁੰਦਾ। ਤਾਂ ਮਾਨਸਾ ਫਾਟਕ ਵਾਲੀ ਗਲੀ ਦੇ ਵਿੱਚ, ਬਾਕੀ ਬਾਈ ਲੋਕੇਸ਼ਨ ਆਪਣੀ ਦੱਸ ਦੂਗਾ।
ਸਿਨੇਮਾ ਰੋਡ, ਸ਼ਾਪ ਨੰਬਰ 67 ਜੀ, KKS Chandigarh collection ਆਪਣਾ ਜੀ, ਨੈਸ਼ਨਲ ਬੁੱਕ ਸਟੋਰ ਦੇ ਨਾਲ ਹੈ ਜੀ। ਤੇ ਜੀਨਾਂ ਦੇ ਵਿੱਚ ਆਪਣੇ ਕੋਲ ਕਾਰਗੋ ਜੀਨਾਂ ਵੀ ਮਿਲ ਜਾਣਗੀਆਂ ਜੀ, ਪਲੇਨ ਜੀਨਾਂ ਮਿਲ ਜਾਣਗੀਆਂ ਜੀ, ਸਟ੍ਰੇਟ ਮਿਲ ਜਾਣਗੀਆਂ, ਨੈਰੋ ਮਿਲ ਜਾਣਗੀਆਂ। ਤੇ ਕਾਰਗੋ ਪੈਂਟਾਂ ਦੇ ਵਿੱਚ 8 ਪੋਕਟ, 8 ਪੋਕਟ ਵਾਲੀਆਂ ਕਾਰਗੋ ਪੈਂਟਾਂ ਵੀ ਮਿਲ ਜਾਣਗੀਆਂ। ਕਈ ਕੁਆਲਿਟੀਆਂ ਹੋਰ ਵੀ ਹੈ ਜੋ ਤੁਹਾਨੂੰ ਨਹੀਂ ਦਿਖਾ ਸਕਦੇ ਅਸੀਂ। ਸਾਰੀ ਤਰ੍ਹਾਂ ਦੀ ਹਰੇਕ ਤਰ੍ਹਾਂ ਦੀ ਕੁਆਲਿਟੀ ਆਪਣੇ ਕੋਲ ਪਈ ਹੈ ਜੀ।
ਤੇ ਆਪਣਾ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ ਬਾਈ।
98767 21861 ਜੀ ਮੋਬਾਈਲ ਨੰਬਰ, 98767 21861 ਜੀ।
ਜੇ ਬੰਦਾ ਕੋਈ ਘਰੇ ਮੰਗਵਾਉਣੀ ਚਾਹੁੰਦਾ ਹੈ
ਹਾਂ, ਉਹ ਵੀ ਮਿਲ ਜੂ ਜੀ। ਹੋਮ ਡਿਲੀਵਰੀ ਪਹੁੰਚਾਣੀ ਹੈ, ਉਹਦਾ ਵੀ 50 ਰੁਪਏ ਖਰਚਾ ਜੀ, ਆਪਣੇ ਮਾਨਸਾ ਜ਼ਿਲ੍ਹੇ ਦੇ ਵਿੱਚ ਲਵਾਂਗੇ ਤੁਹਾਡੇ ਤੋਂ ਉਹ ਵੀ।
ਤੇ ਗਰੁੱਪ ਵਗੈਰਾ ਬਣਾਇਆ ਹੋਇਆ,
ਹਾਂਜੀ, ਗਰੁੱਪ ਇੰਸਟਾ ਆਪਣਾ ਫੋਲੋ ਕਰ ਲਿਓ, KK Chandigarh collection Mansa ਦੇ ਨਾਂ ਤੇ Instagram ਆਪਣਾ ਫੋਲੋ ਕਰ ਲਿਓ ਜੀ।
ਤਾਂ ਜ਼ਰੂਰ ਵੀਰ ਕੋਲੇ ਟਰਾਈ ਕਰਕੇ ਜਾਇਓ। ਸੋ ਪਰਮਾਨੈਂਟ ਹੀ ਹੈਗਾ, ਕੋਈ ਇਹ ਸੇਲ ਨਹੀਂ ਹੈਗੀ ਵੀ ਅੱਜ ਦਾ ਦਿਨ ਸੇਲ ਚੱਲੂ ਜਾਂ ਕੱਲ੍ਹ ਦਾ ਦਿਨ ਸੇਲ ਚੱਲੂਗੀ। ਬਾਕੀ ਆ ਸਾਰਾ ਤੁਹਾਨੂੰ ਜੋ ਇੱਥੇ ਆਰਟੀਕਲ ਹੋਰ ਵੀ ਪਏ, ਆਪਾਂ ਮੇਨ ਮੇਨ ਇੱਕ ਇੱਕ ਦੋ ਦੋ ਆਰਟੀਕਲ ਇਹਦੇ ਵਿੱਚੋਂ ਕੱਢ ਲਏ ਰੇਟ ਦੇ ਹਿਸਾਬ ਨਾਲ। ਤਾਂ ਵੀਡੀਓ ਚੰਗੀ ਲੱਗੀ, ਵੀਡੀਓ ਦਾ ਢੰਗ ਤਰੀਕਾ ਵਧੀਆ ਲੱਗਿਆ, ਪੇਜ ਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਫੋਲੋ ਕਰ ਲਿਓ। ਮਿਲਦੇ ਹਾਂ ਅਗਲੀ ਨਵੀਂ ਲੋਕੇਸ਼ਨ ਤੇ ਅਗਲੇ ਨਵੀਂ ਜਾਣਕਾਰੀ ਨਾਲ।
ਧੰਨਵਾਦ।